ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਹੈ। ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ। ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ, ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ, ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ ਉਹ ਵੀ ਇਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਹੈ। ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ। ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ, ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ।
ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, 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 ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌਂ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ। ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, ਅ, ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌਂ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ। ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਹੈ। ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ। ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇੱਦਾਂ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ, ਕੋਈ ਵੀ ਇੱਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਛੱਡਿਆ ਜਾਊਗਾ। ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਦੇਰ ਸ਼ਾਮ ਤੱਕ ਹੈ। ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਇਹਦੇ ਨਾਲ ਵਧੂਗਾ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ। ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ। ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇੱਦਾਂ ਮੈਨੂੰ ਫੋਨ ਆ ਰਿਹਾ ਕਿ ਕਿੰਨਾ ਪਾਣੀ ਹੈ, ਕੋਈ ਵੀ ਇੱਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ।
ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌਂ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, ਅ, ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੰਗਿਆਂ ਦਾ ਕੰਮ ਚੱਲਦਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ ਸਤਲੁਜ ਵਿੱਚ ਛੱਡੂਗੀ, ਤਾਂ ਲਗਭਗ ਬੱਤੀ ਸੌ ਕਿਊਸਿਕ ਜਿਹੜਾ ਪਾਣੀ ਹੈ ਉਹ ਉਹ ਛੱਡਿਆ ਜਾਊਗਾ ਤੇ ਇਸ ਵਕਤ ਜਿਹੜਾ ਹੈ ਕੱਲ੍ਹ ਸਵੇਰੇ ਨੌਂ ਵਜੇ ਤੋਂ ਛੱਡਿਆ ਜਾਊਗਾ ਤੇ ਹੌਲੀ ਹੌਲੀ ਕਰਕੇ ਅ, ਦੇਰ ਸ਼ਾਮ ਤੱਕ ਹੈ। ਅ, ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਸਾਰੇ ਮੈਨੂੰ ਫੋਨ ਆ ਰਹੇ ਸੀ, ਮੈਸੇਜ ਕਿ ਹੈ, ਤਾਂ ਇਹ ਬਿਲਕੁਲ ਨੋਮੀਨਲ ਜਿਹਾ ਪਾਣੀ ਹੈ, ਛੇ ਸੱਤ ਇੰਚ ਦੇ ਨਾਲ ਵਧੂਗਾ। ਅ, ਕਿਸੇ ਵੀ ਕੋਈ ਵੀ ਘਬਰਾਉਣ ਦੀ ਗੱਲ ਨਹੀਂ ਤੇ ਬਾਈ ਫਰਵਰੀ ਤੱਕ ਹੀ ਇਹ ਜਿਹੜਾ ਪਾਣੀ ਛੱਡਿਆ ਜਾਊਗਾ। ਉਸ ਤੋਂ ਬਾਅਦ ਦੁਬਾਰਾ ਜਿਹੜਾ ਸਾਡਾ ਜਿੰਨਾ ਕੰਮ ਡੰਗਿਆਂ ਦਾ, ਰਿਵੈਟਮੈਂਟ ਦਾ ਚੱਲ ਰਿਹਾ ਸੀ, ਉਹ ਤਾਂ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਅ, ਪਿੰਡਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਗੱਲ ਨਹੀਂ, ਅ, ਐਵੇਂ ਕਿਸੇ ਅਫਵਾਹ 'ਚ ਨਹੀਂ ਆਉਣਾ। ਬੱਤੀ ਸੌ ਕਿਊਸਿਕ ਹੈ ਮੈਕਸਿਮਮ ਤੇ ਉਹ ਵੀ ਕੰਟਰੋਲਡ ਰਿਲੀਜ਼ਸ ਨੇ ਤੇ ਇਹਦੇ ਨਾਲ ਹਾਰਡਲੀ ਜਿਹੜਾ ਹੈ ਛੇ ਸੱਤ ਅੱਠ ਇੰਚ ਜਿਹੜਾ ਪਾਣੀ ਹੈ ਉਹ ਦਰਿਆ 'ਚ ਵਧੂਗਾ। ਤੇ ਇਸ ਵਕਤ ਪਹਿਲਾਂ ਵੈਸੇ ਹੀ ਪਾਣੀ ਬਹੁਤ ਘੱਟ ਚੱਲ ਰਿਹਾ ਸੀਗਾ ਤੇ ਇਹ ਅਪਡੇਟ ਆਪ ਸਭ ਨਾਲ ਸਾਂਝੀ ਕਰਨਾ ਸੀ ਤੇ ਸਾਰਿਆਂ ਨਾਲ ਸਾਂਝੀ ਕਰ ਦੋ ਤਾਂ ਕਿ ਕੋਈ ਵੀ ਜਿਹੜੀ ਝੂਠੀ ਅਫਵਾਹ ਜਾਂ ਇਦਾਂ ਮੈਨੂੰ ਫੋਨ ਆ ਰਿਹਾ ਕਿ ਕਿ- ਕਿੰਨਾ ਪਾਣੀ ਹੈ, ਕੋਈ ਵੀ ਇਦਾਂ ਦਾ ਘਬਰਾਉਣ ਵਾਲੀ ਗੱਲ ਨਹੀਂ। ਅ, ਬਿਲਕੁਲ ਨੋਮੀਨਲ ਰਿਲੀਜ਼ਸ ਨੇ ਤੇ ਇਹ ਵੀ ਸਿਰਫ ਬਾਈ ਫਰਵਰੀ ਤੱਕ ਹੈ ਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਸਾਡਾ ਡੱਗਿਆਂ ਦਾ ਕੰਮ ਚੱਲਦਾ, ਉਹ ਵੀ ਇਦਾਂ ਹੀ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਮ, ਅ, ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਨਹਿਰ ਹੈ, ਸਾਡੇ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਦਾ ਨਾਮ ਨੰਗਲ ਹਾਈਡਲ ਚੈਨਲ ਹੈ, ਇੱਕ ਦਾ ਦੂਜੀ ਦਾ ਨਾਮ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ। ਤਾਂ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਰਿਪੇਅਰ ਹੋਣੀ ਹੈ ਬਾਈ ਫਰਵਰੀ ਤੱਕ। ਉਹਦੇ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਛੱਡਿਆ ਜਾਂਦਾ ਸੀ, ਉਸ ਨੂੰ ਬਾਈ ਤਰੀਕ ਤੱਕ ਬੀਬੀਐਮਬੀ ਨੰਗਲ ਤੋਂ ਜਿਹੜਾ।